ਹਾਂ।
ਆ ਭੂਆ ਦਾ ਆਉਣ ਡਿਆ ਫੋਨ, ਕਰਿਓ ਗੱਲ। ਉਹ ਵੀ ਕਹਿੰਦੇ ਜਾਣਾ ਨਾ ਅੱਜ ਰਾਣੀਆਂ ਸਹੁਰੇ ਭੈਣ ਦੇ।
ਅੱਛਾ ਅੱਛਾ।
ਦੀਦੀ ਤੇ ਪੇਕੇ ਚੱਲੇ ਸੀ ਆਪਣੇ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ ਪੁੱਤ। ਮੈਂ ਮਨਜੋਤ ਨੂੰ ਫੋਨ ਲਾਇਆ ਸੀ ਤੇ ਮੈਂ ਆਖਣ ਡਈ ਆ ਵੀ ਆਪਾਂ ਜਾ ਆਈਏ ਅੱਜ, ਤੇ ਮਨਜੋਤ ਕਹਿੰਦਾ ਵੀ ਰੋਕ ਨੀ ਗਾ ਜਾਣ ਦਾ, ਕਿਸ ਤਰ੍ਹਾਂ ਵੀ ਸਮਝਦਾ, ਤੇ ਮੈਂ ਕਿਹਾ ਪਿੰਦਰ ਨਾਲ ਗੱਲ ਕਰਾ, ਉਦਣ ਉਹ ਕਹਿੰਦੀ ਵੀ ਜਾਵਾਂਗੇ ਆਪਾਂ।
ਹਾਂਜੀ।
ਤੇ ਹੈਗਾ ਵਾ ਤੇਰੇ ਟਾਈਮ ਜਾਣ ਦਾ?
ਹਾਂਜੀ। ਭੂਆ ਜੀ, ਮੈਂ ਤਾਂ ਪਿੰਡ ਚੱਲੀ ਸੀਗੀ।
ਜ਼ਰੂਰੀ ਕੰਮ ਆ ਉੱਥੇ ਕੋਈ?
ਨਹੀਂ ਭੂਆ ਜੀ, ਕੋਈ ਗੱਲ ਨੀ।
ਭਾਬੀ ਕੱਲ ਚੱਲ ਜਿਓ, ਕੱਲ ਚੱਲ ਜਿਓ ਉੱਧਰ।
ਚਲੋ ਸਾਨੂੰ ਵੀ ਟਾਈਮ ਅੱਜ
ਚੱਲ ਕੋਈ ਕੋਈ ਗੱਲ ਨੀ ਭੂਆ ਜੀ, ਚੱਲ ਚੱਲਾਂਗੇ।
ਸਾਨੂੰ ਵੀ ਟਾਈਮ ਅੱਜ ਵਾ, ਅੱਜ ਵਾ ਤਾਂ ਅਸੀਂ ਆਂਦੇ ਵੀ ਚੱਲ ਅੱਜ ਹੀ ਚੱਲ ਚੱਲੀਏ ਫਿਰ।
ਅੱਛਾ ਅੱਛਾ।
ਆਪਾਂ ਤੇ ਉਦਾਂ ਤਿਆਰ ਹੋ ਹੋ ਚੱਲੇ ਸੀਗੇ, ਤੇ ਮੈਂ ਆਖਣ ਡਈ ਫਿਰ ਤੂੰ ਵੀ ਜੇ ਤਿਆਰ ਹੀ ਆ ਤੇ ਫਿਰ ਤੁਸੀਂ ਆ ਜਾਓ।
ਹਾਂਜੀ, ਕੋਈ ਗੱਲ ਨੀ, ਮੈਂ ਆ ਜਾਂਦੀ ਆ। ਤੇ ਕਿੱਥੇ ਮਿਲਾਂ ਤੁਹਾਨੂੰ?
ਉਹ ਅੱਡੇ 'ਚ ਕਰ ਲਿਓ ਗੱਲ।
ਅੱਡੇ 'ਚ ਹੀ ਫਿਰ ਤੁਸੀਂ ਆ ਜਿਓ, ਉੱਥੋਂ ਫਿਰ ਵੇਖ ਲੈਨੇ ਆ।
ਇਕੱਠੇ ਚੱਲ ਜਾਂਗੇ ਉੱਥੋਂ, ਇਕੱਠੇ ਚੱਲ ਜਾਂਗੇ ਅੱਡੇ ਚੋਂ।
ਚਲੋ ਠੀਕ ਆ, ਮੈਂ ਆ ਜਾਂਦੀ ਅੱਡੇ 'ਚ ਤੇ ਫਿਰ ਚੱਲਦੇ ਹਾਂ ਆਪਾਂ।
ਅਸੀਂ ਬਸ ਪੰਜ ਮਿੰਟ ਤੱਕ ਤੁਰ ਪੈਣਾ ਵਾ। ਚੰਗਾ, ਤੇ ਫਿਰ ਤੂੰ ਵੀ ਆ ਜਾ ਮੇਰੇ ਪੁੱਤ ਫਟਾਫਟ।
ਹਾਂਜੀ ਹਾਂਜੀ, ਆ ਜਾਂਦੀ ਆ ਮੈਂ।
ਕਿਉਂਕਿ ਫਿਰ ਮੁੜ ਕੇ ਘਰ ਦਾ ਵੀ ਕੰਮ ਆਣ ਕੇ ਕਰਨਾ ਹੁੰਦਾ ਪੁੱਤ ਕੋਈ ਨਾ ਕੋਈ।
ਹਾਂਜੀ ਠੀਕ ਆ, ਕੋਈ ਨੀ ਫੁੱਫੜ ਜੀ, ਆ ਜਾਂਦੀ ਆ।
ਆਹੋ, ਆ ਜਾ ਫਿਰ, ਆ ਜਾ।
ਚੰਗਾ ਚੰਗਾ।
ਠੀਕ ਆ ਫੁੱਫੜ ਜੀ। ਚੰਗਾ। ਤੇ ਆ ਮੈਂ, ਤੂੰ ਨੀ ਜਾਣਾ?
ਚੱਲੋਗੇ ਭਾਬੀ ਤੁਸੀਂ? ਨਹੀਂ, ਮੈਂ ਕਿਹਾ ਭਾਬੀ ਉਹ ਭੈਣ ਨੂੰ ਲੱਗ ਜਾਣਾ ਪਤਾ ਲੱਗ ਜੇ।
ਮੈਂ ਨਾ ਚੱਲਾਂ ਨਹੀਂ ਤੇ ਨਾਲ ਤੁਹਾਡੇ।
ਚੱਲ।
ਤੂੰ ਚੱਲ ਜਾ ਜਾਣੀ ਨੂੰ ਤੇ ਕੱਲ ਆਈ ਆ ਤੇ ਫਿਰ।
ਨਹੀਂ ਨਹੀਂ। ਨਹੀਂ ਚੱਲ ਮਨਪ੍ਰੀਤ, ਮੈਂ ਜਾ ਆਉਣੀ ਆ ਤੇ ਤੁਸੀਂ ਰਹੋ, ਨਾਲੇ ਉਹਨੂੰ ਦੱਸਿਓ ਵੀ ਨਾ।
ਆ ਨਹੀਂ ਦੱਸਣਾ ਨਹੀਂ ਹੈਗਾ ਇਹ, ਜੋ ਵੀ ਹੋਊਗਾ ਤੇ ਤੁਸੀਂ ਕਰ ਲਿਓ ਗੱਲ ਸਿਆਣੇ ਹੱਥੀਂ।
ਹਮ, ਹਾਂ ਹਾਂ, ਕੋਈ ਗੱਲ ਨੀ। ਚੱਲ ਠੀਕ ਆ ਫਿਰ, ਮੈਂ ਜਾਂਦੀ ਹਾਂ, ਪੰਜ ਕੁ ਮਿੰਟ ਤੱਕ ਉਹਨਾਂ ਨੇ ਉੱਥੇ ਆ ਜਾਣਾ ਆ।
ਹੂੰ ਹੂੰ।
ਹਮ, ਆ ਲੈ ਫੋਨ ਫਿਰ ਹੈਂ।
ਠੀਕ ਹੈ, ਤੇ ਚੱਲ ਤੂੰ ਵੀ ਨਾ ਅਸੀਂ।
ਮੈਂ ਕਾਹਤੋਂ ਦੱਸਣਾ?
ਚਲ ਗਈ ਆ ਹੁਣ ਉੱਧਰ। ਕਰਨੀ ਆ ਜਾ ਕੇ ਵੰਨ ਸਵੰਨੀਆਂ ਇਹਨਾਂ ਨੇ ਗੱਲਾਂ। ਅੱਗੇ ਪਿੰਦਰ ਕਿਹੜੀ ਘੱਟ ਆ, ਉਹਨੇ ਕਈ ਕੁਝ ਦੱਸਣਾ ਆਪਣੇ ਕੋਲੋਂ ਹੀ ਲਾ ਲਾ ਕੇ, ਤੇ ਇਹਨੇ ਵੀ ਹੁਣ ਉਹਦੀਆਂ ਗੱਲਾਂ ਸੁਣ ਕੇ ਤੇ ਉਹਦੀਆਂ ਗੱਲਾਂ ਵਿੱਚ ਆ ਜਾਣਾ ਇਹਨਾਂ। ਦੋਨੇ ਇੱਕੋ ਤਰ੍ਹਾਂ ਦੀਆਂ ਆ ਇਹ, ਤੇ ਇਹਨਾਂ ਆ ਕੇ ਤੇ ਫਿਰ ਮੰਨੇ ਨੂੰ ਦੱਸਣਾ ਆ। ਇਹਦਾ ਤੇ ਮੈਂ ਉੱਧਰ ਜਾਣਾ ਬੰਦ ਕਰਦੀ ਆ। ਮੰਨੇ ਨੂੰ ਮੈਂ ਦੱਸਦੀ ਆ ਨਾ ਕਿ ਇਹਨ ਵਿਗਾੜ ਦੇਣੀ ਆ ਮਨਪ੍ਰੀਤ ਵੀ, ਤੇ ਪਿੰਦਰ ਵੱਲੋਂ ਜਾਣਾ ਹਟਾ ਦੀ ਇਹਨੂੰ। ਜਿੱਦਾਂ ਦੀ ਆਪ ਆ ਪਿੰਦਰ, ਉਦਾਂ ਦੀ ਇਹਨੂੰ ਕਰ ਦੇਣਾ ਇਹਨ। ਇਹਨੂੰ ਨਹੀਂ ਉੱਧਰ ਜਾਣ ਦੇਣਾ ਕਰਨਾ। ਇਹਨੂੰ ਤੇ ਮੈਂ ਦੱਸਦੀ ਆ ਨਾ, ਇਹ ਜਿਹੜੀ ਉੱਧਰ ਜਾ ਕੇ ਵੜ ਗਈ, ਨਾ ਕਿ ਇਹਨੂੰ ਪੁੱਛਿਆ ਨਾ ਕੁਝ ਕਿ ਮੈਂ ਉੱਧਰ ਜਾਵਾਂ ਕਿ ਨਾ ਜਾਵਾਂ, ਆਪਣੇ ਆਪ ਹੀ ਤੁਰ ਪਈ ਆ ਉੱਧਰ।
ਏਦਾਂ ਤੇ ਫਿਰ ਹੋਰ ਘਰਾਂ 'ਚ ਵੀ ਜਾਣ ਗਿੱਝ ਜੇਗੀ ਆਪੇ ਹੀ। ਨਾ ਮੈਨੂੰ ਪੁੱਛਿਆ ਨਾ ਕੁਝ, ਨਾ ਮੰਨੇ ਨੂੰ ਪੁੱਛਦੀ ਆ ਵੀ ਮੈਂ ਜਾਣਾ ਚਾਹੇ ਨਹੀਂ ਜਾਣਾ, ਓਦਾਂ ਹੀ ਉੱਧਰ ਤੁਰ ਪਈ ਆ।
ਓਹੋ ਮੰਨੇ, ਮੈਂ ਸੱਚ ਤੈਨੂੰ ਇੱਕ ਗੱਲ ਦੱਸਣੀ ਸੀਗੀ।
ਠੀਕ ਭਾਬੀ ਜੀ, ਪਰ ਭਾਬੀ ਗੱਲਾਂ ਜੋ ਵੀ ਦੱਸਣੀਆਂ ਮੈਨੂੰ ਦੱਸਿਓ ਆ ਕੇ ਹੁਣ।
ਹਾਂ। ਚੱਲ ਠੀਕ ਆ, ਫਿਰ ਆ ਕੇ ਹੀ ਕਰ ਲਾਂਗੇ, ਬਾਅਦ ਵਿੱਚ ਹੀ ਕਰਦੀ ਆ ਕੇ ਫਿਰ ਮੈਨੂੰ ਟਾਈਮ ਲੱਗ ਜਾਣਾ ਗੱਲ ਕਰਦੀ ਨੂੰ।
ਆਹੋ ਚਲੋ।
ਆਹੋ, ਉੱਥੇ ਨਹੀਂ ਟੈਨਸ਼ਨ ਪਈ ਆ ਮੈਨੂੰ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਉਹ ਕਰ ਰਹੇ ਹੋ ਗੱਲ, ਚੰਗਾ।
ਠੀਕ ਆ, ਠੀਕ ਆ।
ਨਾ ਮੇਰੇ ਕੋ ਹੁੰਦਾ ਵਾ ਤੇ ਨਾ ਹੋਰ ਮੈਂ ਕੀ ਕਰਾਂ। ਨਾ ਤਾਂ ਮੁੰਡਾ ਹੀ ਆਉਂਦਾ ਵਾ, ਆਵੇ ਤੇ ਆਣ ਕੇ ਪੇਪਰ ਬਣਾਵੇ ਤੇ ਮੈਂ ਮੁੜ ਕੇ ਵਿਆਹੁਣ ਵਾਲਾ ਬਣਾ ਉਹਨੂੰ ਤੇ ਕੋਈ ਹੋਰ ਲਿਆਉਣ ਵਾਲੀ ਬਣਾ। ਆਣ ਕੇ ਆਪਣਾ ਘਰ ਤੇ ਸਾਂਭੇ। ਕੀ ਕਰਾਂ, ਸਤਾ ਮੇਰੇ ਭਾ ਦਾ।
ਮਾੜਾ ਜਿਹਾ ਬਾਹਰ ਫਿਰ ਤੁਰ ਕੇ ਆਨੀ ਆ।
ਦੀਦੀ ਕਿਤੇ ਚੱਲੇ ਜੇ?
ਹਾਂ ਚੱਲੀ ਸੀ।
ਕਿੱਥੇ?
ਤੂੰ ਮੈਨੂੰ ਦੱਸ ਕੇ ਗਈ ਸੀ? ਮੈਨੂੰ ਪੁੱਛਣ ਡਈ ਆ।
ਦੀਦੀ ਮੈਂ ਕਿੱਥੇ ਗਈ ਸੀ?
ਪਿੰਦਰ ਵੱਲ।
ਉਹ ਤੇ ਦੀਦੀ ਘਰ ਦੇ ਵਿੱਚ ਹੀ ਆ।
ਭਾਵੇਂ ਘਰ ਦੇ ਵਿੱਚ ਹੀ ਆ, ਪਰ ਮੈਨੂੰ ਪੁੱਛ ਕੇ ਦੱਸ ਕੇ ਗਈ ਆ ਕਿ ਮੈਂ ਜਾਵਾਂ ਕਿ ਨਾ ਜਾਵਾਂ।
ਨਹੀਂ, ਮੈਂ ਤੇ ਓਦਾਂ ਹੀ ਝਾੜੂ ਰੱਖ ਕੇ ਤੇ ਮੈਂ ਉਧਰ ਨੂੰ ਹੋ ਗਈ।
ਉਧਰ ਜਾਣਾ ਜ਼ਰੂਰੀ ਸੀ? ਛੇਤੀ ਝਾੜੂ ਰੱਖ ਕੇ ਤੇ ਉਧਰ ਨੂੰ ਚੱਲ ਗਈ ਛੇਤੀ ਨਾਲ। ਕੋਈ ਹੋਰ ਨਹੀਂ ਪਤਾ ਕੰਮ ਕਾਰ ਕਰਨਾ ਆ ਕਿ ਦੱਸ ਕੇ ਜਾਣਾ ਆ?
ਨਹੀਂ, ਮੈਂ ਤੇ ਦੀਦੀ ਨੂੰ ਨਵਾਂ ਸੂਟ ਪਾਇਆ ਵੇਖਿਆ ਤੇ ਮੈਂ ਕਿਹਾ ਚੱਲ ਪੁੱਛ ਲੈਣੀ ਆ ਵੀ ਕਿੱਥੇ ਚੱਲੇ ਆ।
ਤੈਨੂੰ ਬਸ ਪੁੱਛਣ ਦਾ ਹੀ ਹੁੰਦਾ ਕੌਣ ਕਿੱਥੇ ਚੱਲਿਆ ਆ। ਕਿੰਨਾ ਸੋਹਣਾ ਪੋਨੀ ਬਣੀ ਆ ਤੇਰੀ, ਰਬੜ ਬੈਂਡ ਚੇਂਜ ਕਰ ਲਿਆ?
ਉਹ ਦੀਦੀ ਉਹਦੇ ਨਾ ਮੋਤੀ ਜਿਹੇ ਟੁੱਟ ਗਏ ਸੀਗੇ।
ਕੀ ਸਲਾਮਾਂ ਹੋਣੀਆਂ ਨਾਲ ਭਰਜਾਈ ਦੀਆਂ।
ਅੱਛਾ। ਮੈਂ ਮੰਨੇ ਕਹਿਣ ਡਈ ਸੀ ਕਿ ਵੇ ਸੋਹਣੀ ਕਿੰਨੀ ਲੱਗਦੀ ਉਹ ਤਿਆਰ ਹੋਈ ਹੁੰਦੀ ਆ।
ਆਹ ਹੈ ਵੀ ਭੋਲੀ ਜੀ ਆ।
ਆਹੋ, ਭੋਲੀ ਜਿਹੀ ਆ, ਸੋਹਣੀ ਵੇ ਕਿੰਨੀ ਲੱਗਦੀ ਆ।
ਹੂੰ।
ਮੈਂ ਤੇ ਕਹਿੰਦੀ ਏਦਾਂ ਹੀ ਤਿਆਰ ਹੋ ਕੇ ਤੇ ਰਿਹਾ ਕਰ।
ਆਹੋ, ਮੈਂ ਉਹਨੂੰ ਆਖਿਆ, ਮੈਂ ਕਿਹਾ ਜੇ ਉਹ ਨਹੀਂ ਤਿਆਰ ਹੋਣਾ ਤਾਂ ਭੈਣ ਕੋਲ ਤਿਆਰ ਹੋ ਜਾ ਕਰ।
ਆਹੋ, ਮੈਂ ਵੀ ਕਿਹਾ ਸੀ, ਮੈਂ ਕਿਹਾ ਜਦੋਂ ਸਿਰ ਸੁਰ ਕਰਵਾਉਣਾ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਵਾਅਦਾ ਕਰਾਂਗੀ।
ਠੀਕ ਆ।
ਹਾਂ।
ਵੇਖ ਲਾ ਮੇਰੀ ਭੈਣ ਕਿੰਨੀ ਚੰਗੀ ਆ। ਕਿੱਥੇ ਲਈ ਆ?
ਮੈਂ ਅੰਦਰ।
ਤੇ ਅੰਦਰ ਜਾ ਕੇ ਨਾ ਹੁਣ ਤੇ ਕੰਨ ਪਿੱਛੇ ਕਾਲਾ ਟਿੱਕਾ ਲਾ ਲਈ, ਨਜ਼ਰ ਨਾ ਲੱਗ ਜੇ।
ਸੱਚ ਮੇਰੀ ਗੱਲ ਸੁਣ ਲਾ, ਮੈਂ ਗੱਲ ਕਰਨੀ ਸੀ ਤੇ ਵੇਖ ਲਾ ਮੇਰੀ ਭੈਣ ਕਿੰਨੀ ਚੰਗੀ ਆ, ਤੇਰਾ ਕਿੰਨਾ ਸਾਥ ਦੇਣ ਡਈ ਆ। ਇਹਨੇ ਮੇਰਾ ਬਹੁਤ ਸਾਥ ਦਿੱਤਾ ਵਾ।
ਹਾਂਜੀ।
ਜਿੱਦਾਂ ਮੇਰੇ ਮਾਂ ਪਿਓ ਹੈ ਨਹੀਂ ਆ ਤੇ ਮੇਰੇ ਮਾਂ ਪਿਓ ਬਣ ਕੇ ਰਹੀ ਐ।
ਹਾਂ
ਤੇ ਤੇਰੇ ਵੱਲੋਂ ਵੀ ਕੋਈ ਆਲਮਾ ਨਹੀਂ ਹੋਣੀ ਚਾਹੀਦੀ, ਚੰਗਾ।
ਹਾਂਜੀ, ਉਹ ਤੇ ਹੈ ਪਤਾ ਹੀ। ਨਹੀਂ ਨਹੀਂ, ਮੇਰੇ ਵੱਲੋਂ ਕਾਹਦਾ ਲਾਂਭਾ ਆਉਣਾ।
ਦੋਵੇਂ ਇਹਦਾ ਘੁਲ ਮਿਲ ਕੇ ਰਹਿਣਾ ਵਾ। ਜੇ ਗੱਲ ਕੋਈ ਲੋੜ ਵਾ ਭੈਣ ਨੂੰ ਦੱਸ ਦੇਣੀ ਆ, ਹਨਾ, ਜੋ ਵੀ ਦਿਲ ਦੀ ਗੱਲ ਦੱਸ ਦੇਣੀ ਆ।
ਹਾਂਜੀ। ਠੀਕ ਆ।
ਜਿੱਦਾਂ ਦੀ ਕੋਈ ਚੀਜ਼ ਮੰਗਣੀ ਆ, ਲੈਣੀ ਆ, ਕੋਈ ਝਿਜਕਣਾ ਨਹੀਂ ਹੈਗਾ।
ਹਾਂਜੀ, ਠੀਕ ਜੇ।
ਕਿਉਂਕਿ ਉਹ ਤੇਰੀ ਸਾਰੀ ਚੀਜ਼ਾਂ ਪੂਰੀ ਕਰੂਗੀ। ਇੰਨਾ ਵਿਸ਼ਵਾਸ ਮੈਨੂੰ ਹੈਗਾ ਆਪਣੀ ਭੈਣ ਤੇ।
ਹਾਂਜੀ ਪ ਠੀਕ।
ਠੀਕ ਆ ਭੈਣ, ਵੇਖ ਲਾ ਉਦਾਂ ਇਹ ਵੀ ਕੋਲ ਮਿਲ ਗਈ ਹੈ ਨਾ ਸਾਡੇ ਜਾ ਕੇ।
ਹਾਂ, ਘੁਲ ਮਿਲ ਗਈ।
ਜੇ ਕੋਈ ਹੋਰ ਜੇ ਕੋਈ ਹੋਰ ਆਈ ਹੁੰਦੀ ਕਿਹਦਾ ਫੇਕੀ ਪਵਾ ਦਿੰਦੀ।
ਮੰਮੀ ਡੈਡੀ ਵੀ ਹੁੰਦੇ ਤੇ ਉਹਨਾਂ ਨੇ ਬੜੇ ਖੁਸ਼ ਹੋਣਾ ਸੀ ਕਿ ਨੂੰਹ ਸਾਨੂੰ ਚੰਗੀ ਮਿਲ ਗਈ ਆ।
ਆ ਨਾ ਹੈ ਵੀ ਰੱਜੇ ਪੁੱਜੇ ਘਰ ਦੀ ਹੈ। ਕਈ ਤੇ ਭੁੱਖੇ ਨੰਗੇ ਘਰਾਂ ਦੀਆਂ ਹੁੰਦੀਆਂ, ਉਹ ਪੇਕੇ ਢੋਈ ਜਾਂਦੀਆਂ, ਪੇਕੇ ਢੋਈ ਜਾਂਦੀਆਂ।
ਹੂੰ ਹੂੰ।
ਤੇ ਨਾ ਤੇਰੇ ਨਾਲ ਵੀ ਕੋਈ ਵਿਤਕਰਾ ਨਹੀਂ ਕਰਦੀ ਹੈ ਨਾ।
ਚਲੋ ਠੀਕ ਆ।
ਕਾਲਾ ਟਿੱਕਾ ਲਾ ਲਈ ਚੇਤੇ ਨਾਲ ਜਾ ਕੇ ਅੰਦਰ।
ਹਾਂਜੀ, ਠੀਕ ਜੇ।
ਠੀਕ ਹੈ ਭੈਣ, ਕਿੱਥੇ ਚੱਲੀ ਭੈਣ?
ਚੰਗਾ, ਮੈਂ ਏਦਾਂ ਹੀ ਘੁੰਮਣ ਚੱਲੀ ਸੀ ਬਾਹਰ।
ਚੱਲ ਘੁੰਮ ਆਓ ਤੁਸੀਂ, ਸੈਰ ਕਰੋ।
ਠੀਕ ਆਹੋ।
ਲੈ ਆਉਣ ਡਏ ਈ ਓ। ਮੈਂ ਵੀਹ ਵਾਰ ਆਖਿਆ ਵਾ ਵੀ ਅਸੀਂ ਨਹੀਂ ਲਿਆਉਣੀ, ਨਹੀਂ ਲਿਆਉਣੀ, ਤੇ ਡਾਰਾਂ ਦੀਆਂ ਡਾਰਾਂ ਵੱਜ ਵੱਜ ਆਈ ਜਾਂਦੀਆਂ। ਅੱਗੇ ਦੋ ਆਉਂਦੇ ਆਏ ਸੀ, ਅੱਜ ਤਿੰਨ ਆ ਗਏ ਈ ਓ। ਇਹਨਾਂ ਨੂੰ ਸ਼ਰਮ ਹੀ ਹੈ ਨੀ ਕਿਤੇ। ਇੱਕ ਇਹਨਾਂ ਨੇ ਸਤਾਇਆ ਮੈਨੂੰ।
ਭੈਣ ਜੀ ਥਾਂ ਹੋ ਜਾਂਦੇ ਆ।
ਹੋਰ ਹੁੰਜਣਾ ਹੀ ਆ ਕਿ ਹੁੰਦਾ ਤੇ ਹੈ ਨੀਗਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੇ? ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ ਠੀਕ, ਸਤਿ ਸ੍ਰੀ ਅਕਾਲ। ਆ ਜਾਓ, ਬਹਿ ਜਾਓ।
ਕਿ ਆਇਆ ਮੁਖਤਿਆਰ ਦਾ ਫੋਨ? ਠੀਕ ਠਾਕ ਆ?
ਫੋਨ ਆਏ ਨੂੰ ਤਾਂ ਹੋ ਹੀ ਗਏ ਆ ਵਾਹਵਾ ਦਿਨ।
ਹਾਏ, ਗੱਲ ਹੁੰਦੀ ਨੀ ਤੁਹਾਡੇ ਨਾਲ?
ਨਹੀਂ, ਗੱਲ ਤਾਂ ਕਰਦਾ ਵਾ, ਫੇਰ ਉਹ ਕੰਮ ਕੁੰਮ ਤੇ ਚੱਲ ਜਾਂਦਾ ਵਾ ਨਾ, ਤੇ ਵੇਲੇ ਕੁ ਵੇਲੇ ਉਸ ਤਰ੍ਹਾਂ ਕਰਦਾ ਤਾਂ ਹੈ ਵਾ।
ਅੱਛਾ ਅੱਛਾ, ਠੀਕ ਆ।
ਹਾਂ,
ਹੋਰ ਸੁਣਾਓ, ਸਿਹਤਾਂ ਠੀਕ ਤੁਹਾਡੀਆਂ?
ਹੋਰ ਸਿਹਤ ਠੀਕ ਆ?
ਸਿਹਤਾਂ ਇਸ ਤਰ੍ਹਾਂ ਹੀ ਆ ਤੁਹਾਡੇ ਸਾਹਮਣੇ। ਹਾਂ,
ਤੇ ਤੁਸੀਂ ਵਿਆਹ ਵੀ ਨਹੀਂ ਆਏ, ਕੀ ਗੱਲ, ਕੋਈ ਕੰਮ ਪੈ ਗਿਆ ਸੀਗਾ?
ਕੰਮ ਫੇਰ ਮੇਰੇ ਕੋ ਕੱਲੀ ਕੋ ਮੈਂ ਆਖਾਂ ਕਿਸ ਤਰ੍ਹਾਂ ਜਾਵਾਂ, ਮੈਂ ਜੱਕੋ ਤੱਕੇ ਹੀ ਕਰਦੀ ਰਹੀ।
ਤੇ ਤੁਸੀਂ ਮੁਖਤਿਆਰ ਨਾਲ ਗੱਲ ਕਰਨੀ ਸੀ, ਤੁਸੀਂ ਸਾਨੂੰ ਦੱਸ ਦਿੰਦੇ, ਗੱਡੀ ਘਲਾ ਦਿੰਦੇ।
ਆਈਓ ਤੇ ਤੁਹਾਡੇ ਨਾਲ ਉਦੋਂ ਗੱਲ ਕਰਕੇ ਗਏ ਵੀ ਤੁਸੀਂ ਦੱਸ ਦਿਓ ਵੀ ਆਉਣਾ ਤੇ ਅਸੀਂ ਤੁਹਾਨੂੰ ਇੱਥੋਂ ਆਣ ਕੇ ਲੈ ਜਾਊਗਾ ਕੋਈ ਨਾ ਕੋਈ।
ਆਹੋ ਹੈ ਤੇ ਸੀ, ਅਹ ਮੈਂ ਆਖਿਆ ਕੰਮ ਧੰਦਾ ਕਰਦੇ ਹੋਣੇ ਆ, ਕੀ ਖੇਚਲ ਦੇਣੀ ਉਹਨਾਂ ਨੂੰ।
ਕਿੰਨੀ ਵਾਰ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ, ਉਦੋਂ ਤੇ ਪਹਿਲਾਂ ਚਲੋ ਵਰੀਨੇ ਦੀ ਗੱਲ ਕੀਤੀ, ਮੁੜ ਕੇ ਤੇ ਚਲੋ ਸੁੱਖ ਨਾਲ ਵਿਆਹ ਧਰਿਆ, ਕਿੰਨੇ ਤੁਹਾਨੂੰ ਫੋਨ ਕੀਤੇ, ਤੁਸੀਂ ਚੁੱਕਦੇ ਨਹੀਂ ਰਹੇ ਪਹਿਲਾਂ ਫੋਨ, ਤੇ ਜੇ ਚੁੱਕਿਆ ਚੁੱਕਿਆ ਤੁਸੀਂ ਆਂਦੇ ਆਵਾਂਗੇ, ਤੇ ਹੁਣ ਤੁਸੀਂ ਕਹਿਤਾ ਵਾ ਵੀ ਮੈਂ ਇਕੱਲੀ।
ਹਾਂ, ਫੇਰ ਹੁਣ ਮੈਂ ਆਂਦੀ ਨਾ ਆਉਂਦੀ, ਆਖਣਾ ਤਾਂ ਪੈਂਦਾ ਹੀ ਆ ਨਾ ਆਵਾਂਗੇ।
ਮਾਸੀ ਜੀ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਠੰਡੇ ਹੋਈਦਾ ਹੁੰਦਾ ਆ।
ਠੰਡੇ ਹੀ ਆ ਕਿ ਪੁੱਤ ਅਸੀਂ ਅੱਗੇ ਕਿਹੜੇ ਤੱਤੇ ਆ।
ਨਹੀਂ, ਏਦਾਂ ਤੁਸੀਂ ਬੋਲਣ ਦੇ ਗੁੱਸੇ ਜਿਹੇ ਚ ਬੋਲਦੇ ਪਏ ਲੱਗਦੇ ਆ ਅੱਜ।
ਨਹੀਂ, ਗੁੱਸੇ ਗੱਸੇ ਚ ਕੀ ਬੋਲਣਾ ਵਾ,
ਸਗੋਂ ਤੁਸੀਂ ਆਉਂਦੇ, ਨਾਲੇ ਆਪਣੀ ਨੂੰਹ ਰਾਣੀ ਨੂੰ ਆਪਣੇ ਘਰ ਲਿਆਉਂਦੇ।
ਨੌ ਰਾਣੀ ਦੀ ਮਰਜ਼ੀ।
ਉਹਦੀ ਕਾਹਦੀ ਮਰਜ਼ੀ ਆ ਮਾਸੀ ਜੀ, ਹੁਣ ਆਉਣਾ ਹੀ ਆ ਉਹਨੇ ਆਪਣੇ ਘਰ ਤਾਂ।
ਬਾਕੀ ਇਹ ਆ ਵੀ ਤੁਹਾਡੀ ਨੂੰਹ ਆ, ਤੁਸੀਂ ਲਿਆਓਗੇ ਜਾਓਗੇ ਤੇ ਫੇਰ ਹੀ ਆ।
ਆ ਜੂਗੀ ਕਿ ਜਿੱਦਾਂ ਗਈ ਆ, ਮੈਂ ਕੀ ਲੈਣ ਆਉਣਾ।
ਫਿਰ ਅਸੀਂ ਛੱਡ ਜੀਏ ਆਪੇ, ਅਸੀਂ ਲੈ ਆਈਏ ਫਿਰ।
ਆਊਗਾ ਮੁੰਡਾ ਤੇ ਲੈ ਆਊ ਆਪੇ।
ਨਹੀਂ, ਹੁਣ ਉਹ ਭਾਜੀ ਹੁਣੀ ਕਦੋਂ ਆਏ ਤੇ ਕਦੋਂ ਲੈ ਕੇ ਆਏ? ਉਹਨਾਂ ਨੂੰ ਘਰ ਲਿਆਓ ਕਿ ਏਦਾਂ ਥੋੜੀ, ਨਾਲੇ ਤੁਸੀਂ ਬੁੱਢੇ ਬਾਰੇ ਆਪ ਕੰਮ ਕਰਦੇ ਫਿਰਨ ਡਏ ਸਾਰੇ।
ਜੇ ਮੇਰਾ ਧੀਏ ਉਹਨੂੰ ਫਿਕਰ ਹੁੰਦਾ ਤੇ ਜਾਂਦੀ ਕਿਉਂ?
ਨਹੀਂ, ਹੁਣ ਉਹਨੂੰ ਸਮਝਾਇਆ ਅਸੀਂ, ਬਥੇਰਾ ਕਹੀਦਾ ਵਾ, ਕੋਈ ਗੱਲ ਨੀ, ਹੁਣ ਨੀ ਏਦਾਂ ਦੀ ਗੱਲ।
ਉਹਨੇ ਤਾਂ ਮਾਂ ਬਣਾਇਆ ਹੀ ਨਹੀਂ ਮੈਨੂੰ, ਮੈਂ ਤਾਂ ਧੀ ਬਣਾਉਂਦੀ ਸੀ, ਉਹਨੇ ਨਹੀਂ ਮੈਨੂੰ ਬਣਾਇਆ। ਜੇ ਸੋਚਦੀ ਵੀ ਸੋਚਦੀ ਤੇ ਬੁੱਢੇ ਬਾਰੇ ਮੈਂ ਇਸ ਤਰ੍ਹਾਂ ਹੀ ਧੱਕੇ ਖਾਂਦੀ ਫਿਰਦੀ, ਪੁੱਤ ਮੇਰਾ ਬਾਹਰ।
ਹੁਣ ਸਾਰੀਆਂ ਗੱਲਾਂ ਨਾਲ ਸਹਿਮਤ ਵਾ, ਹੁਣ ਮੰਨਦੀ ਆ। ਭੈਣ ਜੀ, ਉਹ ਵੀ ਮਜਬੂਰੀ, ਤੁਹਾਨੂੰ ਮੈਂ ਅਸੀਂ ਉਧਰ ਵੀ ਦੱਸਿਆ, ਫੋਨਾਂ ਤੇ ਵੀ ਦੱਸਦੇ ਰਹੇ ਆ। ਹੁਣ ਚਲੋ ਮਨਜੋਤ ਵਿਆਹਿਆ ਗਿਆ, ਉਹਦਾ ਘਰ ਵਸ ਗਿਆ ਵਾ, ਹੁਣ ਇਹਨੇ ਵੀ ਆਪਣੇ ਘਰੇ ਹੀ ਆਉਣਾ ਵਾ। ਕੋਈ ਨੀ।
ਚਲੋ ਲੈ ਆਊਗਾ ਮੁੰਡਾ ਆਊ ਤੇ।
ਹੁਣ ਬਾਕੀ ਤੁਹਾਡੇ ਕਹਿਣੇ ਤੇ ਰਹੂਗੀ ਉਹ, ਏਡੀ ਨਹੀਂ ਗੱਲ ਕੋਈ।
ਉਹ ਤਾਂ ਵਿਚਾਰੀ ਆਪ ਹੱਥਾਂ ਦੰਦੀਆਂ ਵੱਢਦੀ ਆ ਵੀ ਮੇਰੀ ਮਾਂ ਪਿਓ ਨਾ ਮੁੱਕਦੇ, ਮੇਰਾ ਭਰਾ ਆਪਣੇ ਘਰ ਵਿਆਹਿਆ ਹੁੰਦਾ, ਮੇਰੀ ਮਾਂ ਘਰ ਹੁੰਦੀ ਤੇ ਮੈਂ ਆਪਣਾ ਘਰ ਛੱਡਣਾ ਹੀ ਨਹੀਂ ਸੀਗਾ।
ਤੁਸੀਂ ਜਦੋਂ
ਮੈਂ ਵੀ ਸੁੱਖ ਨੂੰ ਪੁੱਤ ਵਿਆਹਿਆ।
ਚਲੋ ਮਾਸੀ ਜੀ, ਹੁਣ ਪੁਰਾਣੀਆਂ ਗੱਲਾਂ ਤੇ ਮਿੱਟੀ ਪਾਓ ਤੇ ਗਾਂਹ ਹੁਣ ਆਪਾਂ ਕਰੀਏ।
ਜੇ ਆਪਾਂ ਪਿਛਲੀਆਂ ਗੱਲਾਂ ਛੱਡਾਂਗੇ ਤੇ ਫੇਰ ਹੀ ਆਪਾਂ ਗਾਂਹ ਤੁਰਾਂਗੇ। ਪਿਛਲੀਆਂ ਗੱਲਾਂ ਧਰਾਈ ਜਾਵਾਂਗੇ ਤੇ ਗੱਲ ਦੀ ਕੋਈ ਗੱਲ ਹੀ ਨਹੀਂ।
ਨਾਲੇ ਹੁਣ ਤੁਸੀਂ ਵੀ ਇੱਥੇ ਨਾ ਇਕੱਲੇ ਲੱਗੇ ਰਹਿੰਦੇ ਆ ਤੇ ਅਸੀਂ ਉਹਨੂੰ ਵੀ ਬਥੇਰਾ ਸਮਝਾਇਆ, ਬਥੇਰੀ ਝਿੜਕੀ ਆ।
ਆਹੋ।
ਚਲੋ ਮੁੰਡੇ ਨਾਲ ਸਲਾਹ ਕਰੇ ਤੇ ਆ ਜੇ, ਪੁੱਛ ਲੈ ਮੁੰਡੇ ਨੂੰ, ਮੈਂ ਤਾਂ ਨਹੀਂ ਕੋਈ ਗੱਲ ਕਰਦੀ।
ਨਹੀਂ, ਮੁੰਡਾ ਤੇ ਚਲੋ ਭੈਣ ਜੀ ਬਾਹਰ ਵਾ, ਹੁਣ ਰਹਿਣਾ ਤੇ ਤੁਸੀਂ ਹੀ ਦੋਵਾਂ ਨੌਂ ਸੱਸ ਨੇ, ਇਹ ਤੁਹਾਡਾ ਵੀ ਮਨ ਹੋਣਾ ਚਾਹੀਦਾ।
ਫੋਨ ਕਰ ਲੈ ਉਹਨੂੰ ਕਿ ਉਹਨੂੰ ਕਰ ਲੈ ਫੋਨ, ਜੇ ਆਂਦਾ ਵਾ ਤੇ ਆ ਜੇ।
ਤੁਸੀਂ ਆਖੋ ਹਾਂ ਫਿਰ, ਫੋਨ ਨੀ ਨਾ ਚੁੱਕਦਾ ਉਹ।
ਉਹ ਚੁੱਕਦਾ ਨੀ ਨਾ ਫੋਨ ਹੈਗਾ।
ਆਹ ਫੋਨ ਨੀ ਚੁੱਕਦਾ ਹੁਣ ਤੁਸੀਂ।
ਤੁਸੀਂ ਮੁਖਤਾਰ ਸਿੰਘ ਨੂੰ ਇਹ ਗੱਲ ਆਖੋ ਵੀ ਮੈਂ ਪੁੱਤ ਜਾਣਾ ਵਾ ਤੇ ਮੈਂ ਲੈ ਆਵਾਂ ਜਾ ਕੇ, ਜੇ ਨਹੀਂ ਤੇ ਉਹ ਆਂਦੇ ਵੀ ਅਸੀਂ ਛੱਡ ਜੀਏ। ਤੁਸੀਂ ਗੱਲ ਕਰੋ ਉਹਨਾਂ ਕੀ ਆਂਦਾ ਵਾ, ਜੇ ਤੁਹਾਨੂੰ ਆਖੂਗਾ ਤੇ ਤੁਸੀਂ ਦੱਸ ਦਿਓ, ਅਸੀਂ ਤੁਸੀਂ ਲਾਣ ਕੇ ਜਦੋਂ ਮਰਜ਼ੀ ਆਣ ਕੇ ਲੈ ਜਾਓ।
ਚਲੋ ਆਊਗਾ ਫੋਨ ਤਾਂ ਫੇਰ ਮੈਂ ਗੱਲ ਕਰੂੰਗੀ ਉਹਨਾਂ ਨਾਲ,
ਆਹੋ।
ਜਿਸ ਤਰ੍ਹਾਂ ਉਹਦੀ ਮਰਜ਼ੀ ਹੋਊਗੀ। ਉਹ ਤੇ ਆਂਦਾ ਸੀ, ਮੈਂ ਤੁਹਾਨੂੰ ਉਦਣ ਵੀ ਆਖਿਆ ਵੀ ਆਂਦਾ ਸੀ ਨਹੀਂ ਲਿਆਉਣੀ, ਰਵੇ ਉੱਥੇ।
ਚਲੋ ਮਾਸੀ ਜੀ, ਉਹ ਕੋਈ ਗੱਲ ਨੀ, ਇੰਨੀ ਨੀ ਕਰੀਦੀ ਹੁੰਦੀ, ਹੁਣ ਠੰਡੇ ਵੀ ਪਈਦਾ, ਤੁਸੀਂ ਸਮਝਾਉਣਾ ਉਹਨਾਂ ਨੂੰ ਵੀ।
ਮੇਰਾ ਮਾਂ ਪਿਓ ਆਂਦਾ ਵਾ ਮੇਰੇ ਪੁੱਤ ਦਾ ਘਰ ਉਜੜੇ।
ਉਹ ਤੇ ਹੈ ਹੀ ਆ ਫਿਰ।
ਭੈਣ ਜੀ ਤੇ ਫੇਰ ਨੀਵੇਂ ਹੋ ਕੇ ਆ ਗਏ ਤੁਹਾਡੀ ਵੱਲ ਕਈ ਵਾਰ।
ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕਰੂੰਗੀ ਉਹਦੇ ਨਾਲ ਗੱਲ ਮੁੰਡੇ ਨਾਲ, ਕੀ ਆਂਦਾ ਵਾ ਉਹ।
ਤੁਸੀਂ ਤੇ ਆਖਣਾ ਮੁੜ ਮੁੜ ਆ ਜਾਂਦੇ, ਪਰ ਸਾਡਾ ਵੀ ਏਦਾਂ ਕਿਹੜਾ ਜੀ ਕਰਦਾ ਆਉਣ ਨੂੰ, ਸ਼ਰਮਿੰਦਿਆਂ ਵਾਂਗੂ ਅਸੀਂ ਆ ਜਾਂਦੇ ਚਲ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਉਹ ਨਹੀਂ ਸ਼ਰਮਿੰਦਗੀ ਕਾਹਦੀ ਆ, ਚਲ ਕੋਈ ਨਹੀਂ, ਮੈਂ ਕਰੂੰਗੀ ਗੱਲ, ਜੇ ਤਾਂ ਮੰਨ ਜੂਗਾ ਤਾਂ ਠੀਕ ਵਾ।
ਨਾਲੇ ਮਾਸੀ ਜੀ, ਜਦੋਂ ਧੀ ਘਰ ਬੈਠੀ ਹੋਵੇ ਨਾ, ਬੜੀ ਟੈਨਸ਼ਨ ਹੁੰਦੀ ਆ।
ਧੀਆਂ ਦੇ ਇੱਕ ਵਾਰ ਨੀ ਧੀਏ ਵਿਆਹੀਆਂ ਜਾਂਦੀਆਂ, ਤੇ ਪਰ ਧੀਆਂ ਨੂੰ ਵੀ ਸੋਚਣਾ ਚਾਹੀਦਾ ਨਾ, ਗਾੜੀ ਮਾਂ ਪਿਓ ਦਾ ਪਿੱਛੇ ਤਾਂ ਛੱਡ ਆਈਦੇ ਆ ਤੇ ਗਾੜੀ ਤੇ ਇਹੋ ਹੀ ਹੁੰਦੇ ਆ ਗਾੜਲੇ।
ਹਾਂਜੀ।
ਜਦੋਂ ਤੁਸੀਂ ਕਹਿ ਦਿੰਦੇ ਨਾ ਵੀ ਤਲਾਕ ਦੇਣਾ ਜਾਂ ਲੈਣਾ ਵਾ, ਉਦੋਂ ਸਾਡਾ ਢਿੱਡ ਤੇ ਵਲੂੰਧਰਿਆ ਜਾਂਦਾ ਵਾ।
ਉਹੋ ਹੀ ਮੁੰਡਾ ਹੀ ਆਂਦਾ ਵਾ ਮੈਂ ਨੀ ਲਿਆਉਣੀ ਹੁਣ, ਆਂਦਾ ਰਹਿ ਕੇ ਵੇਖ ਲੈ ਇੱਥੇ।
ਤੁਸੀਂ ਸਮਝਾਓ ਨਾ ਫਿਰ ਥੋੜਾ ਬਹੁਤਾ, ਤੁਸੀਂ ਆਖੋ ਹਾਂ ਵੀ ਇਹ ਕਿਹੜੀਆਂ ਰੁੱਖਾਂ ਨਾਲ ਲੱਗੀਆਂ ਵਾ।
ਇਹ ਗਾਜਰਾਂ ਮੂਲੀਆਂ ਤਾਂ ਹੈ ਹੀ ਨਹੀਂ ਗਿਆ, ਇਧਰੋਂ ਪੁੱਟ ਲੀਆਂ ਇੱਧਰ ਲਾ ਲੀਆਂ।
ਆਹੋ।
ਇਹ ਵੀ ਜਦੋਂ ਮਨ ਚੁੱਕਿਆ ਜਾਵੇ ਨਾ, ਉਦੋਂ ਫਿਰ ਮਨ ਨੀਗਾ ਮਿਲਦਾ ਹੁੰਦਾ।
ਹਾਏ ਹਾਏ, ਏਡਾ ਕਿਹੜਾ ਮਨ ਚੁੱਕਿਆ ਗਿਆ? ਕੀ ਤੁਹਾਨੂੰ ਇੰਨਾ ਮਾੜਾ ਕਹਿਤਾ ਉਹਨਾਂ ਨੇ? ਕੀ ਰਾਣੀ ਨੇ ਕਹਿਤਾ, ਮੇਰੀ ਧੀ ਨੇ ਏਡਾ ਤੁਹਾਨੂੰ ਵਾਧੂ ਘਾਟਾ?
ਨਹੀਂ, ਰਾਣੀ ਨੇ ਕੀ ਆਖਣਾ ਹੀ, ਇਹੋ ਹੀ ਆ, ਉਹ ਆਂਦਾ ਮੇਰੀ ਮਾਂ ਘਰ ਕੱਲੀ ਆ।
ਚਲੋ ਮਾਸੀ ਜੀ ਹੁਣ।
ਤੇ ਉਹ ਉੱਥੇ ਜਾ ਕੇ ਬੈਠੀ, ਉਹਨੂੰ ਕੋਈ ਫਿਕਰ ਨਹੀਂ। ਮੈਂ ਤੇ ਵਿਆਹ ਕੀਤਾ ਸੀ ਵੀ ਨਾ ਦੋਵੇਂ ਮਾਵਾਂ ਧੀਆਂ ਰਹਿਣਗੀਆਂ, ਤੇ ਉਹਦਾ ਪਿੱਛੇ ਵੱਲ ਹੀ ਧਿਆਨ ਰਿਹਾ।
ਤੇ ਉਹ ਵੀ ਮਜਬੂਰੀ ਸਮਝੋ ਨਾ, ਤੁਸੀਂ ਵੀ ਸਾਡੀ ਮਜਬੂਰੀ ਸਮਝੋ।
ਨਹੀਂ ਮਾਸੀ ਜੀ, ਹੁਣ ਤੇ ਚਲੋ ਕੋਈ ਨੀ, ਮਜਬੂਰ ਸੀਗੀ ਨਾ ਉਦੋਂ।
ਹਾਂ,
ਤੇ ਨਾਲੇ ਹੁਣ ਤੇ ਕੋਈ ਮਜਬੂਰੀ ਵੀ ਨਹੀਂ ਰਹੀ, ਹੁਣ ਤੇ ਮੰਨਾ ਵਿਆਹਿਆ ਗਿਆ ਆ ਤੇ ਆਪਣੇ ਘਰ ਬੜੇ ਵਧੀਆ ਵਸਦੇ ਪਏ ਆ, ਤੇ ਹੁਣ ਇਹਨੂੰ ਵੀ ਇੱਥੇ ਭੇਜਾਂਗੇ ਤੇ ਨਹੀਂ ਆਉਂਦੀ ਗਾਂਹ ਤੋਂ। ਤੁਹਾਨੂੰ ਪੁੱਛ ਕੇ ਆਇਆ ਕਰੂ, ਇੱਕ ਅੱਧੇ ਦਿਨ ਵਾਸਤੇ ਲੈ ਕੇ ਜਾਇਆ ਕਰਾਂਗੇ, ਨਹੀਂ ਤਾਂ ਅਸੀਂ ਆਉਣਾ ਹੀ ਨਹੀਂ ਲੈਣ ਉਹਨੂੰ।
ਚੱਲ ਆਉਂਦਾ ਵਾ ਫੋਨ ਮੁੰਡੇ ਦਾ ਤੇ ਮੈਂ ਕਰੂੰਗੀ ਗੱਲ।
ਮੈਂ ਤੇ ਪਿੰਦਰ ਇੱਕੋ ਗੱਲ ਕਹਿਣਾ ਵੀ ਜਿਸ ਤਰ੍ਹਾਂ ਇਹ ਦੋਵੇਂ ਨੌ ਸੱਸ ਇੱਥੇ ਆ, ਮੁੰਡਾ ਬਾਹਰ ਕਮਾਉਣ ਡਿਆ ਨਾ,
ਕੀ ਆਂਦਾ ਵਾ?
ਹਾਂਜੀ ਹਾਂਜੀ, ਬਣ ਕੇ ਰਹਿਣਾ ਚਾਹੀਦਾ।
ਦੋਵਾਂ ਨੂੰ ਮਾਵਾਂ ਧੀਆਂ ਬਣ ਕੇ ਰਹਿਣਾ ਚਾਹੀਦਾ।
ਮੈਂ ਤਾਂ ਧੀ ਬਣਾਈ ਸੀ, ਉਹ ਤੇ ਇੱਥੇ ਟਿਕੀ ਨਹੀਂ।
ਕੋਈ ਨੀ ਮਾਸੀ ਜੀ, ਹੁਣ ਉਹਨੂੰ ਬਥੇਰਾ ਅਸੀਂ ਸਮਝਾਇਆ ਵਾ।
ਉਹ ਕੋਈ ਗੱਲ ਨਹੀਂ, ਹੁਣ ਆਖਿਆ ਸਮਝਾਇਆ ਵਾ, ਕੋਈ ਗੱਲ ਨੀ ਗੀ ਵੀ ਧੀਏ
ਚੱਲ ਕੋਈ ਨੀ
ਤੁਸੀਂ ਫਿਕਰ ਨਾ ਕਰੋ, ਉਹਨੂੰ
ਉਹੀ ਤੇਰਾ ਘਰ ਵਾ।
ਭੈਣ ਜੀ, ਕੋਈ ਨੀ, ਅਸੀਂ ਵੀ ਹੁਣ ਜੇ ਆਏ ਆ, ਸਾਨੂੰ ਵੀ ਕੋਈ ਗੱਲ ਦਾ ਮੂੰਹ ਸਿਰ ਲੱਭੇ।
ਸਮਝਾ ਕੇ ਭੇਜਾਂਗੇ।
ਤੁਸੀਂ ਨਾ ਫੋਨ ਕਰੋ ਮੁਖਤਿਆਰ ਸਿੰਘ ਨੂੰ ਤੇ ਪੁੱਛੋ ਕੀ ਆਂਦਾ ਵਾ।
ਉਹ ਆਪ ਹੀ ਲਾਉਂਦਾ ਹੁੰਦਾ ਵੇਲੇ ਕੁ ਵੇਲੇ, ਮੈਂ ਤੇ ਕਦੀ ਲਾਇਆ ਹੀ ਨਹੀਂਗਾ।
ਚੱਲ ਕੋਈ ਨੀ, ਇੱਕ ਵਾਰ ਤੁਸੀਂ ਲਾ ਕੇ ਵੇਖ ਲਓ ਜਾਂ ਸਾਨੂੰ ਨੰਬਰ ਦੇ ਦਿਓ, ਅਸੀਂ ਫੇਰ ਲਾ ਲੈਨੇ ਜੇ ਕੋਈ ਨੰਬਰ ਬਦਲਿਆ ਹੋਵੇ।
ਨਾ, ਮੈਨੂੰ ਤਾਂ ਨੰਬਰ ਦਾ ਹੀ ਨਹੀਂਗਾ ਪਤਾ ਉਹਦਾ, ਉਹੋ ਹੀ ਲਾਉਂਦਾ ਵਾ ਤੇ ਮੈਂ ਸੁਣ ਲੈਨੀ ਆ।
ਉਹ ਰਾਣੀ ਖਰੇ ਆਖਣ ਡਈ ਉੱਤੇ ਲੱਗਦਾ ਨੀਗਾ ਹੁਣ।
ਆਹੋ,
ਮੈਂ ਕਿਹਾ ਨੰਬਰ ਨਾ ਕਿਤੇ ਬਦਲਿਆ ਗਿਆ ਹੋਵੇ ਤਾਂ ਹੀ।
ਉਹ ਰਾਣੀ ਆਖਣ ਡਈ ਸੀ ਨਾ, ਉੱਤੇ ਆਂਦੀ ਲੱਗਦਾ ਨੀਗਾ।
ਉਸ ਨੰਬਰ ਤੇ ਲੱਗਦਾ ਨੀ ਨਾ ਫੋਨ।
ਮੈਨੂੰ ਤੇ ਆਪ ਨੀ ਪਤਾ ਨੰਬਰ ਨੰਬਰ ਦਾ, ਉਦੋਂ ਕਿਤੇ ਆ ਦੂਜਾ ਹੀ ਫੋਨ ਆ ਮੇਰੇ ਕੋ ਆਵੇ ਤੇ ਉਹ ਫੋਨ ਹੀ ਕਰਦਾ ਵਾ ਮੈਨੂੰ ਵੇਲੇ ਕੁ ਵੇਲੇ, ਆ ਜਾਂਦਾ ਮੈਂ ਕੰਮ ਤੇ ਆ, ਮੈਂ ਉੱਥੇ ਆ, ਮੈਂ ਉੱਥੇ ਆ।
ਦੀਦੀ, ਓਦਾਂ ਤੂੰ ਤੇ ਅੱਜ ਚੰਗਾ ਝਾੜੂ ਫਰਾਇਆ ਹਨਾ ਉਹਦੇ ਕੋਲ।
ਹਾਂਜੀ। ਮੈਂ ਤੇ ਸੰਦੀਪ ਅੰਦਰੋਂ ਲੈ ਕੇ ਬਾਹਰ ਤੱਕ ਫੇਰਿਆ ਉਹਨੂੰ, ਮੈਂ ਕਿਹਾ ਝਾੜੂ ਫੇਰ। ਤੇ ਸੰਦੀਪ ਜਿਹੜੀ ਦੂਜੀ ਪਿੰਦਰ ਈ ਓ, ਉਹ ਆਈ, ਮੈਨੂੰ ਕਹਿੰਦੀ ਉਹਦੇ ਕੋਲ ਕਿਉਂ ਬਾਹਰ ਤੱਕ ਝਾੜੂ ਲਵਾਉਣ ਡਈ ਆ?
ਹੂੰ
ਤੇ ਮੈਂ ਕਿਹਾ ਵੀ ਤੂੰ ਨੀ ਲਾਉਂਦੀ? ਮੈਂ ਕਿਹਾ ਉਹਨੇ ਵੀ ਹੁਣ ਘਰ ਦੇ ਕੰਮ ਕਰਨੇ ਆ, ਮੈਂ ਕਿੰਨਾ ਕੁ ਚਿਰ ਕਰੀ ਜਾਵਾਂ? ਉਹਦਾ ਘਰ ਆ, ਸਾਂਭੇ ਹੁਣ ਨਾ ਸਾਂਭੇ, ਮੈਂ ਕਿੰਨਾ ਕੁ ਚਿਰ ਕਰਾਂ?
ਹੂੰ ਹੂੰ
ਤੇ ਪਰ ਮੈਂ ਝੂਠੇ ਫਫਰੇ ਕੁੱਟ-ਕੁੱਟ ਕੇ ਮਨਜੋਤ ਨੂੰ ਤਸੱਲੀਆਂ ਦੇਤੀਆਂ ਕਿ ਬੜੀ ਸੋਹਣੀ, ਮੈਨੂੰ ਬੜੀ ਚੰਗੀ ਲੱਗਦੀ ਐ। ਤੇ ਮੈਂ ਅੱਜ ਹੁਣ ਤੇਰੇ ਵੱਲ ਨੂੰ ਹੀ ਆਉਣ ਲੱਗੀ ਸੀ।
ਅੱਛਾ।
ਪਹਿਲਾਂ ਮੈਨੂੰ ਕਹਿੰਦੀ ਵੀ ਕਿੱਥੇ ਚੱਲੇ ਹੋ? ਮੈਂ ਚੰਗੀ ਝਾੜ ਕੀਤੀ ਉਹਦੀ।
ਅੱਛਾ।
ਤੇ ਫੇਰ ਜਦੋਂ ਮਨਜੋਤ ਆ ਗਿਆ ਤੇ ਮੈਂ ਮਿੱਠੀ ਬਣ ਗਈ।
ਹੂੰ
ਮੈਂ ਕਿਹਾ ਗੱਲਾਂ ਬਾਤਾਂ ਕਰਕੇ ਮਨਜੋਤ ਨਾਲ ਤੇ ਉਹ ਚੱਲੀ ਅੰਦਰ ਨੂੰ।
ਹੂੰ ਹੂੰ
ਮੈਂ ਕਿਹਾ ਜਾ ਕੇ ਤੇ ਕਾਲਾ ਟਿੱਕਾ ਲਾ ਕੰਨ ਪਿੱਛੇ, ਤੈਨੂੰ ਨਜ਼ਰ ਲੱਗ ਜਾਣੀ ਆ।
ਅੱਛਾ।
ਆਹੋ, ਤੇ ਫੇਰ ਹੂੰ
ਓਦਾਂ ਨਾ ਦੀਦੀ, ਹੈ ਤੂੰ ਬੜੀ ਹਨਾ ਤੇਜ਼ ਵਾ ਤੇ ਵੇਖਣ ਨੂੰ ਬੜੀ ਭੋਲੀ ਲੱਗਦੀ ਆ।
ਤੇ ਕੀ ਕਰਾਂ ਫਿਰ, ਦੋਵੇਂ ਮੈਨੂੰ ਰੂਪ ਦਿਖਾਣੇ ਪੈਂਦੇ ਆ। ਜੇ ਮੈਂ ਤੇਜ਼ ਹੀ ਬਣੀ ਰਵਾਂ ਤੇ ਮਨਜੋਤ ਨੇ ਕਹਿਣਾ ਆ ਵੀ ਮੇਰੇ ਨਾਲ ਚੰਗੀ ਸੀ ਤੇ ਹੁਣ ਉਹਦੇ ਨਾਲ ਕਿਉਂ ਏਦਾਂ ਕਰਦੀ ਆ।
ਹੂੰ ਓਦਾਂ ਹੁਣ ਮੈਨੂੰ ਨਾ ਤੇਰੇ ਵੱਲ ਵੇਖ ਕੇ ਲੱਗਦਾ ਤੂੰ ਗੱਲ ਸਿਰੇ ਲਾ ਹੀ ਦੇਣੀ ਆ।
ਹੂੰ ਤੇ ਮੈਂ ਲਾ ਕੇ ਰਹਿਣੀ ਆ, ਜੋ ਮੇਰੀ ਦਿਲ ਦੀ ਗੱਲ ਆ, ਉਹ ਪੂਰੀ ਕਰਕੇ ਰਹਿਣੀ ਆ ਮੈਂ।
ਹਾਂ, ਫਿਰ ਉਹੀ ਗੱਲ ਆ, ਦਿਲ ਮਿਲਿਆਂ ਦੀ ਗੱਲ ਆ ਹਨਾ।
ਦਿਲ ਮਿਲਿਆਂ ਦੀ ਗੱਲ ਤੇ ਉਹ ਪੂਰੀ ਕਰਨੀ।
ਹੁਣ ਤੁਹਾਡਾ ਤੇ ਮੇਰਾ ਕਿੰਨਾ ਭੇਜਦਾ ਆਪਸ ਚ।
ਹੂੰ ਤੇ ਇਹ ਤੇ ਗੱਲ ਹੈਗੀ ਆ। ਤੇ ਹੁਣ ਮੈਂ ਨਾ ਉਹਨੂੰ ਕਹਿ ਆਈ ਆ ਵੀ ਘਰ ਦਾ ਨਾਲੇ ਕੰਮ ਕਰ, ਅੰਦਰ ਜਾ ਕੇ ਹੁਣ ਸਬਜ਼ੀ ਭਾਜੀ ਵੇਖ ਲੈ, ਜੇ ਹੈਗੀ ਆ ਠੀਕ ਆ, ਨਹੀਂ ਤੇ ਕੁਛ ਬਣਾ, ਤੇ ਮੈਂ ਸੈਰ ਕਰਨ ਚੱਲੀ ਆ।
ਅੱਛਾ। ਤੁਹਾਡੀਆਂ ਤਾਂ ਮੌਜਾਂ ਹੀ ਹੁਣ ਫਿਰ।
ਹੁਣ ਮੌਜਾਂ, ਮੈਂ ਉਹਨੂੰ ਚੰਗਾ ਦਮ ਉਹਦਾ ਨੱਕ 'ਚ ਰੱਖਿਆ ਕਰਕੇ, ਮੈਂ ਕਿਹਾ ਕਰ ਸਾਰਾ ਕੰਮ।
ਹਮ।
ਜਦੋਂ ਮਨਜੋਤ ਆ ਜਾਂਦਾ ਉਦੋਂ ਮੈਂ ਚੰਗੀ ਬਣ ਜਾਂਦੀ ਆ, ਤੇ ਜਦੋਂ ਉਹ ਚਲ ਜਾਂਦਾ ਬਾਹਰ ਫੇਰ ਮੈਂ ਉਹਨੂੰ ਚੰਗੀਆਂ ਸੁਣਾ ਦਿੰਨੀ ਆ, ਨਾਲੇ ਉਹਦੇ ਕੋਲ ਕਰਵਾਨੀ ਆ ਕੰਮ।
ਹਮ। ਅੱਛਾ। ਹਮ। ਅੱਛਾ।
ਮੈਂ ਉਹਨੂੰ ਚੰਗਾ ਸੂਤਰ ਕੀਤਾ ਹੁਣ।
ਠੀਕ ਆ।
ਹੂੰ ਭਾਬੀ ਕਿੱਧਰੋਂ ਆਏ ਹੋ?
ਅਸੀਂ ਤੇ ਆ ਮਨਦੀਪ ਘਰ ਗਏ ਸੀ ਮਾੜਾ ਜਿਹਾ। ਕੀ ਕੁਸਰ ਪੁਸਰ ਕਰਨ ਡੀਆਂ ਜੇ ਤੁਸੀਂ ਦੋਵੇਂ ਜਾਣੀ?
ਅੱਛਾ। ਕੁਝ ਨੀ, ਓਦਾਂ ਹੀ ਖਲੋਤੀਆਂ ਸੀਆਂ ਤੇ ਗੱਲਾਂ ਬਾਤਾਂ ਹੀ।
ਲੈ ਮੈਨੂੰ ਲੈ ਮੈਨੂੰ ਵੀ ਦੱਸ ਦੋ, ਮੈਂ ਮਾੜੀ ਆ?
ਨਾ ਭਾਬੀ, ਅਸੀਂ ਕਦੋਂ ਮਾੜੀ ਕਿਹਾ ਤੁਹਾਨੂੰ?
ਮੈਨੂੰ ਨੀ ਦੱਸ ਸਕਦੀ ਤੂੰ? ਦੱਸ ਲੈ। ਦੱਸ ਫਿਰ ਕੀ ਗੱਲਾਂ ਹੋਣ ਡੀਆਂ ਵਾ?
ਓਦਾਂ ਹੀ ਆਪਣੀਆਂ ਹੀ ਗੱਲਾਂ ਬਾਤਾਂ।
ਆਪਣੀਆਂ ਡੇ ਸੀ ਕਰਨ।
ਹੂੰ।
ਸੁਣ ਤੇ ਮੈਂ ਲਿਆ ਆਪਣੀ ਭਰਜਾਈ ਵੱਲੋਂ ਗੱਲਾਂ ਕਰਨ ਡਈ ਐ।
ਨਾ ਭਾਬੀ, ਮੈਂ ਨੀ ਕੋਈ ਕੀਤੀ।
ਮੇਰੇ ਕੋ ਮੇਰੇ ਕੋਲ ਲੁਕਾ ਰੱਖਦੀਆਂ ਹੈਂ, ਵੇਖ ਲਓ ਤੁਸੀਂ।